ਜਿਹੜੀ 메인 ਬਾਜ਼ਾਰ ਦੇ ਵਿੱਚ ਸੜਕ ਰਹਿ ਗਈ ਆਪਾਂ ਨੂੰ ਪਤਾ ਹੀ ਹੈ ਵੀ ਜੋ ਪਿੱਛੇ ਜਿਹੜਾ ਆਪਾਂ ਕੰਮ ਕਰਾਇਆ ਸੀਗਾ ਮਸ਼ੂੜਾ ਰੋਡ ਤੋਂ ਲੈ ਕੇ 메인 ਸਮਰਾਲਾ ਰੋਡ ਆ ਜਿਹੜਾ ਮਸ਼ੂੜਾ ਵਾਲੀ ਸੜਕ ਉਹ ਤੋਂ ਬਾਅਦ ਜਿਹੜਾ ਸਮਰਾਲਾ ਵਾਲਾ ਕਾਫੀ ਹਿੱਸਾ ਬਚਦਾ ਰਹਿ ਗਿਆ ਸੀਗਾ ਹਨਾ ਉਹ ਤੋਂ ਬਾਅਦ 메인 ਬਾਜ਼ਾਰ ਰਹਿ ਗਿਆ ਤੇ ਬਾਕੀ ਹਟਾਣ ਵਾਲੇ ਪਾਸੇ ਇਹ ਸਾਰੀ ਜਿਹੜੀ ਸੜਕ ਦਾ ਜਿਹੜਾ ਕੰਮ ਆ ਉਹ ਅੱਜ ਸ਼ੁਰੂ ਹੋਣ ਲੱਗਿਆ ਤੇ ਵਾਸਤੇ 6 ਕਰੋੜ ਰੁਪਏ ਮਨਜ਼ੂਰ ਹੋਇਆ ਤੇ ਅੱਜ ਕੰਮ ਸਟਾਰਟ ਹੋ ਜੂਗਾ ਕਿਉਂਕਿ ਸਾਨੂੰ ਵੀ ਇਹ ਵੀ ਸਿਤੂ ਸਿਤਿ ਦੇ ਸ਼ਰਕ ਬਣ ਜੂ ਕਿਉਂਕਿ ਜਿਆਦਾ ਤੋਂ 10-15 ਦਿਨਾਂ ਤੱਕ ਦੇਖੀ ਇੱਕ ਠੰਡ ਦਾ ਮੌਸਮ ਸ਼ੁਰੂ ਹੋ ਜਾਣਾ ਤੇ ਸ਼ਰਕ ਨੀਤੀ ਬਣਨੀ ਹੈਗੀ ਨਹੀਂ ਤੇ ਸਾਨੂੰ ਰੀ ਕਰਨੀ ਪਈ ਸੀ ਲਗਭਗ ਮਾਰਚ ਤੱਕ ਦੀ ਜੇ ਅੱਜ ਇਹ ਜਿਹੜਾ ਸ਼ਰਕਾ ਜਿਹੜਾ ਅੱਜ ਜਿਹਦਾ ਕੰਮ ਸ਼ੁਰੂ ਹੋਣ ਲੱਗਿਆ ਮੈਂ ਮੁਬਾਰਕਬਾਦ ਵੀ ਦਿੰਦਾ ਸ਼ਹਿਰ ਵਾਸੀਆਂ ਨੂੰ ਵੀ ਜਦੋਂ ਵੀ ਹੁਣ ਸ਼ਰਕ ਟੁੱਟਣੀ ਸ਼ੁਰੂ ਹੋ ਗਈ ਸੀ ਇਸ ਦੇ ਵਿੱਚ ਤੇ ਟਾਈਮ ਸਰ ਸ਼ਰਕ ਦੀ ਜਿਹੜੀ ਬਣਾਈ ਹੈ ਸ਼ੁਰੂ ਕਰ ਲਈ ਹੈ ਤੇ ਜਲਦੀ ਜੇ ਕੁਮਸ਼ ਜਿਹੜਾ ਪੂਰਾ ਕਰ ਦਵਾਂਗੇ ਇਹ ਸਮਰਾਲੇ ਦੇ ਹਦੂਦ ਪੁੱਛਿਆ ਜਿਹੜੀ ਉਹੀ ਕਰ ਰਹੇ ਆ ਜੇ ਸਮਰਾਲੇ ਤੋਂ ਬਾਹਰ ਨੂੰ ਨਹੀਂ ਸਮਰਾਲੇ ਦੀ ਹਦੂਦ ਇਹ ਕਿਸ ਤਰ੍ਹਾਂ ਦੇ ਲੱਗਦਾ ਸਮਰਾਲੇ ਦੇ ਬਾਹਰਲੀ ਸਾਈਡ ਤੇ ਦੂਜੇ ਪਾਸੇ ਜਿਨ੍ਹਾਂ ਆਪਣੇ ਜੇ ਮਸ਼ਵਾਲਾ ਰੋਡ ਤੇ ਜਿੱਥੇ ਟਾਣ ਵਾਲੀ ਸੜਕ ਤਾਂ ਲਗਭਗ ਉਹ ਜਿਹੜਾ ਸੈਕੰਡਰੀ ਸਕੂਲ ਆ ਉੱਥੇ ਤੱਕੇ ਛੜ ਕੇ ਸਾਰੀ ਵੀ ਸਾਰੀ ਬਣਨੀ ਹੈ ਮਸ਼ਵਾਲਾ ਰੋਡ ਦੇ ਵਿੱਚ ਜਿੱਥੇ ਜਿੱਥੋਂ ਸ਼ੁਰੂਆਤ ਹੁੰਦੀ ਹੈ ਜਿੱਥੇ ਪਿਛਲੀ ਸੜਕ ਛੱਡ ਕੇ ਗਏ ਨੇ ਜਿੰਨੀ ਵੀ ਸੜਕ ਰਹਿੰਦੀ ਆ ਉਹ ਸਾਰੀ ਸਾਰੀ ਪੂਰੀ ਜਿੰਨੀ ਪਰ ਬਾਉਂਡਰੀ ਵਿੱਚ ਪੈਸ ਇਹ ਇਹ ਸਾਰੀ ਸੜਕ ਨਵੀਂ ਬਣ ਲਗੀ ਹੈ ਤੇ ਇਸ ਤੋਂ ਅਗਲਾ ਪ੍ਰੋਜੈਕਟ ਜਿਹੜਾ ਕੋਈ ਤਿਆਰੀ ਹੈ ਇਹ ਤੋਂ ਬਗੈਰ ਜਿਹੜੀਆਂ ਦੂਜੀਆਂ ਦੋ ਸੜਕਾਂ ਸਾਡੀ ਹੈਗੀਆਂ ਨੇ ਜੇ ਮੈਂ ਬੰਦ ਕਰਾ ਚਾਵਾ ਰੋਡ ਦੀ ਚਾਵਾ ਰੋਡ ਦਾ ਜਿਹੜਾ ਟਾਈਮ ਪੀਰੀਡ ਆ ਸੜਕ ਦਾ ਉਹ ਅਗਲੇ ਸਾਲ ਪੂਰਾ ਹੋ ਰਿਹਾ ਤੇ ਕੁਝ ਕਿ ਟੋਏ ਪੈ ਨੇ ਕਿ ਉਹ ਬਸਤਾ ਕਾਫੀ ਹੋਈਆਂ ਨੇ ਤੇ ਉੱਥੇ ਜਿਹੜਾ ਮੇਨ ਪੈਚ ਵਰਕ ਦਾ ਉਹਦਾ ਪੈਚ ਵਰਕ ਕਰਵਾਉਣਾ ਜੀ ਨਾਲ ਦੇ